ਬਜ਼ੁਰਗ ਸਾਥੀ ਪਵਨ ਟੀਨੂੰ ਜੀ, ਜਿਹੜੇ ਸਾਡੇ ਲੋਕ ਸਭਾ ਦੇ ਉਮੀਦਵਾਰ ਨੇ, ਇਸ ਸਭਾ 'ਚ ਉਪਸਥਿਤ ਬਲਵਿੰਦਰ ਬੰਗਾ ਜੀ, ਬਲਵਿੰਦਰ ਬੁੱਗਾ ਜੀ, ਸੰਦੀਪ ਤੇ ਜਗੀਰ ਸਿੰਘ ਬੋਈ, ਬਲਦੇਵ ਸਿੰਘ ਜੀ, ਹੋਰ ਸਾਰੇ ਮੇਰੇ ਜਿੰਨੇ ਵੀ ਮੇਰੇ ਭਰਾ ਸਾਰੇ ਇੱਥੇ ਉਪਸਥਿਤ ਨੇ, ਮੈਂ ਉਹਨਾਂ ਦਾ ਸਵਾਗਤ ਕਰਦਾ। ਇਲੈਕਸ਼ਨ ਆ ਗਿਆ, ਆਪਾਂ ਸਾਰਿਆਂ ਨੇ ਮਨ ਬਣਾਇਆ ਵੀ ਅਸੀਂ ਵੋਟਾਂ ਪਾਣੀਆਂ, ਪਰ ਮੈਂ ਦੋ ਮਿੰਟ ਦੀਆਂ ਗੱਲਾਂ ਕਰਨੀਆਂ, ਬਾਕੀ ਟੀਨੂ ਜੀ ਨੇ ਤੁਹਾਡੇ ਨਾਲ ਆਪ ਮੁਤਾਬਿਕ ਹੋਣਾ, ਤੁਹਾਡੇ ਨਾਲ ਕਈ ਗੱਲਾਂ ਸਾਂਝੀਆਂ ਕਰਨੀਆਂ। ਸਮਾਜ ਦੇ ਵਿੱਚ ਜਦੋਂ ਵੋਟ ਪਾਣੀ ਹੈ ਤੇ ਆਪਾਂ ਸਿਰਫ ਇਹ ਸੋਚਣਾ ਹੈ ਵੀ ਵੋਟ ਦਾ ਤੁਹਾਡਾ ਸਹੀ ਹੱਕਦਾਰ ਕੌਣ। ਇੱਕ ਪਾਸੇ ਤਾਂ ਉਹ ਛਿਹੱਤਰ ਸਾਲ ਪੁਰਾਣੀਆਂ ਪਾਰਟੀਆਂ ਨੇ, ਭਾਵੇਂ ਅਕਾਲੀ ਦਲ ਏ, ਕਾਂਗਰਸ ਏ, ਬੀਜੇਪੀ ਏ, ਜਿਨ੍ਹਾਂ ਨੂੰ ਛਿਹੱਤਰ ਸਾਲ ਹੋ ਗਏ ਵੀ ਕਹਿੰਦੇ ਗਰੀਬੀ ਖਤਮ ਕਰਨੀ। ਗਰੀਬੀ ਖਤਮ ਹੋ ਗਈ? ਗਰੀਬੀ ਹੋਰ ਵੱਧ ਗਈ। ਇੱਕ ਪਾਸੇ ਦਸ ਸਾਲ ਪੁਰਾਣੀ ਆਮ ਆਦਮੀ ਪਾਰਟੀ, ਜਿਹਨੇ ਦਿੱਲੀ ਦੇ ਵਿੱਚ ਤਿੰਨ ਵਾਰੀ ਇਲੈਕਸ਼ਨ ਜਿੱਤਿਆ, ਸਰਕਾਰ ਬਣਾਈ ਅਰਵਿੰਦ ਕੇਜਰੀਵਾਲ ਜੀ ਨੇ, ਦੋ ਸਾਲ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ। ਜਿੱਤਦਿਆਂ ਹੀ ਸਭ ਨਾਲੋਂ ਪਹਿਲੇ ਦਿੱਲੀ ਦੇ ਵਿੱਚ ਸਕੂਲ ਖੋਲ੍ਹੇ ਗਏ, ਜਿਨ੍ਹਾਂ ਸਕੂਲਾਂ 'ਚ ਹਰ ਤਰ੍ਹਾਂ ਦੇ ਅਮੀਰ ਗਰੀਬ ਬੱਚੇ ਜਿਹੜੇ ਇੱਕ ਜਗ੍ਹਾ ਬਹਿ ਕੇ ਪੜ੍ਹਦੇ ਨੇ। ਮੁਹੱਲਾ ਕਲੀਨਿਕ ਖੋਲ੍ਹੇ ਗਏ, ਤੀਰਥ ਯਾਤਰਾ ਸਕੀਮ ਜਿਹੜੀ ਬਜ਼ੁਰਗਾਂ ਵਾਸਤੇ ਉਹ ਸ਼ੁਰੂ ਕੀਤੀ ਗਈ। ਹੋਰ ਕਿੰਨੇ ਹੀ ਇੱਦਾਂ ਦੇ ਕੰਮ ਜਿਹੜੇ ਅੱਜ ਤੱਕ ਇਹਨਾਂ ਪਾਰਟੀਆਂ ਨੇ ਛਿਹੱਤਰਾਂ ਸਾਲਾਂ 'ਚ ਨਹੀਂ ਕੀਤੇ। ਬਾਬਾ ਸਾਹਿਬ ਸਾਨੂੰ ਕਹਿੰਦੇ ਸੀ ਪੜ੍ਹੋ ਲਿਖੋ ਸੰਘਰਸ਼ ਕਰੋ, ਉਹਨਾਂ ਨੇ ਪੜ੍ਹਾਈ ਦੇ ਉੱਤੇ ਜ਼ੋਰ ਦਿੱਤਾ। ਜੇ ਗਰੀਬੀ ਖਤਮ ਕਰਨੀ ਤੇ ਰਾਸ਼ਨ ਵੰਡਣ ਨਾਲ, ਇਹਨਾਂ ਚੀਜ਼ਾਂ ਨਾਲ ਗਰੀਬੀ ਨਹੀਂ ਖਤਮ ਹੋਣੀ। ਹਾਂ ਠੀਕ ਹੈ, ਸਮਾਜ ਹੈ, ਸਮਾਜ ਦੇ ਵਿੱਚ ਇੱਕ ਦੂਜੇ ਦੀ ਮਦਦ ਕਰਨਾ ਸਾਡਾ ਫਰਜ਼ ਹੈ, ਕਰਨੀ ਚਾਹੀਦੀ, ਪਰ ਜੇ ਇਹ ਪਾਰਟੀਆਂ ਇਮਾਨਦਾਰੀ ਦੇ ਨਾਲ ਇਹਨਾਂ ਨੇ ਆਪਣਾ ਕੰਮ ਕੀਤਾ ਹੁੰਦਾ ਤੇ ਫਿਰ ਅੱਜ ਇਹ ਰਾਸ਼ਨ ਦੀ ਜਾਂ ਕਿਸੇ ਦਾਣਿਆਂ ਦੀ ਲੋੜ ਨਹੀਂ ਸੀ ਪੈਣੀ। ਗਰੀਬੀ ਸਿਰਫ ਪੜ੍ਹਾਈ ਦੇ ਨਾਲ ਦੂਰ ਹੋ ਸਕਦੀ ਹੈ, ਜੋ ਬਾਬਾ ਸਾਹਿਬ ਨੇ ਕਿਹਾ ਸੀ। ਕਾਂਗਰਸ ਵਰਗੀਆਂ ਪਾਰਟੀਆਂ ਨੇ ਆਪਣੇ ਆਪ ਨੂੰ ਬਹੁਤ ਕਿਹਾ ਵੀ ਅਸੀਂ ਬਾਬਾ ਸਾਹਿਬ ਦੀ ਸੋਚ ਤੇ ਚੱਲਦੇ ਹਾਂ, ਪਰ ਕੀਤਾ ਕੁਝ ਵੀ ਨਹੀਂ, ਸੋਚ ਅਲੱਗ ਸੀ। ਸਿਰਫ ਆਮ ਆਦਮੀ ਪਾਰਟੀ, ਉਹਨਾਂ ਨੇ ਬਾਬਾ ਸਾਹਿਬ ਦੀ ਸੋਚ ਤੇ ਚੱਲ ਕੇ ਸਾਰਿਆਂ ਨਾਲੋਂ ਪਹਿਲੇ ਬੱਚਿਆਂ ਵਾਸਤੇ ਸਕੂਲ ਬਣਾਏ, ਉਸ ਤੋਂ ਬਾਅਦ ਇਲਾਜ ਵਾਸਤੇ ਮੁਹੱਲਾ ਕਲੀਨਿਕ ਬਣਾਏ, ਛੇ ਸੌ ਯੂਨਿਟ ਬਿਜਲੀ ਫ੍ਰੀ, ਸਾਰਿਆਂ ਦੇ ਬਿੱਲ ਜ਼ੀਰੋ ਆਉਂਦੇ ਨੇ, ਨੱਬੇ ਪਰਸੈਂਟ ਲੋਕਾਂ ਦੇ ਬਿੱਲ ਜ਼ੀਰੋ ਹੋ ਗਏ। ਤੇ ਅੱਜ ਸਾਨੂੰ ਸੋਚਣ ਦੀ, ਸਮਝਣ ਦੀ ਲੋੜ ਹੈ। ਵੋਟ ਪਾਉਣ ਦਾ ਮਤਲਬ ਮਤ ਅਧਿਕਾਰ। ਮਤ ਆਪਾਂ ਕਿਹਨੂੰ ਕਹਿੰਦੇ ਆ?
ਅਕਲ ਨੂੰ, ਦਿਮਾਗ ਨੂੰ, ਮਤ ਅਧਿਕਾਰ ਸੋਚ ਕੇ ਵੋਟ ਪਾਣੀ। ਐਵੇਂ ਨਹੀਂ ਵੀ ਉਹ ਕਾਂਗਰਸੀ ਸਾਡੇ ਬਜ਼ੁਰਗ ਸੀ, ਅਸੀਂ ਤਾਂ ਪਾਤੀ, ਕਾਂਗਰਸ ਨੂੰ ਪਾ ਦਈਏ ਜੀ, ਉਹ ਅਕਾਲੀ ਸੀ, ਅਕਾਲੀਆਂ ਨੂੰ ਪਾ ਦਈਏ ਜੀ। ਨਹੀਂ, ਜਿਹੜਾ ਬੰਦਾ ਕੰਮ ਕਰਦਾ, ਜਿਹੜੇ ਤੁਹਾਡੇ ਬੱਚਿਆਂ ਦਾ ਭਵਿੱਖ ਸੋਚਦਾ, ਜਿਹੜੀ ਪਾਰਟੀ ਤੁਹਾਡੇ ਬਾਰੇ ਸੋਚਦੀ ਏ ਵੀ ਤੁਹਾਡੇ ਪਰਿਵਾਰ ਦੇ ਵਿੱਚ ਕਿਹੜੀਆਂ ਜ਼ਰੂਰਤਾਂ ਨੇ। ਅੱਜ ਇਸ ਮਹਿੰਗਾਈ ਦੇ ਵਿੱਚ ਸਿਲੰਡਰ ਜਿਹੜਾ ਸਾਢੇ ਬਾਰਾਂ ਸੌ ਰੁਪਏ ਦਾ, ਇਲੈਕਸ਼ਨਾਂ ਕਰਕੇ ਥੋੜ੍ਹਾ ਜਿਹਾ ਸਸਤਾ ਕੀਤਾ ਇਹਨਾਂ ਨੇ। ਸਰ੍ਹੋਂ ਦਾ ਤੇਲ ਜਿਹੜਾ ਸੱਤਰ ਰੁਪਏ ਲੀਟਰ ਸੀ, ਦੋ ਸੌ ਰੁਪਏ ਲੀਟਰ ਹੋ ਗਿਆ। ਇਸ ਮਹਿੰਗਾਈ ਦੇ ਵਿੱਚ ਤੁਹਾਡੇ ਗੁਜ਼ਰ ਬਸਰ ਵਾਸਤੇ ਜਿਹੜੀ ਪਾਰਟੀ ਸੋਚਦੀ, ਉਹ ਪਾਰਟੀ ਤੁਹਾਡੀ ਸਹੀ ਪਾਰਟੀ। ਇੱਕ ਪਾਸੇ ਉਹ ਪਾਰਟੀਆਂ ਨੇ ਜਿਹੜੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੇ ਨੇ, ਲੋਕਤੰਤਰ ਨੂੰ ਖਤਮ ਕਰਕੇ, ਸੰਵਿਧਾਨ ਨੂੰ ਖਤਮ ਕਰਕੇ ਸਿਰਫ ਹਿਟਲਰ ਬਣਨਾ ਚਾਹੁੰਦੇ ਨੇ, ਤਾਨਾਸ਼ਾਹ ਬਣਨਾ, ਤਾਨਾਸ਼ਾਹ ਤਾਂ ਹੈ ਹੀ ਨੇ, ਪੱਕੇ ਹੀ ਰਹਿਣਾ ਚਾਹੁੰਦੇ ਨੇ। ਇਹ ਜਿਹੜਾ ਇਲੈਕਸ਼ਨ ਹੈ, ਇਹ ਇਲੈਕਸ਼ਨ ਨੂੰ ਮਾਮੂਲੀ ਇਲੈਕਸ਼ਨ ਨਾ ਸਮਝਿਓ। ਇਹ ਇੱਕ ਜੰਗ ਹੈ, ਇੱਕ ਯੁੱਧ ਹੈ। ਉਹ ਲੜਨਾ ਆਪਾਂ ਕਿਹਦੇ ਨਾਲ? ਕਿਰਪਾਨਾਂ ਨਾਲ, ਡਾਂਗਾਂ ਨਾਲ ਜਾਂ ਬੰਦੂਕਾਂ ਨਾਲ, ਗੋਲੀਆਂ ਨਾਲ ਨਹੀਂ ਲੜਨਾ ਆਪਾਂ। ਅਸੀਂ ਉਸ ਹਥਿਆਰ ਨਾਲ ਲੜਨਾ ਜਿਹੜਾ ਬਾਬਾ ਸਾਹਿਬ ਜੀ ਨੇ ਸਾਨੂੰ ਹਥਿਆਰ ਲੈ ਕੇ ਦਿੱਤਾ। ਉੱਨੀ ਸੌ ਬੱਤੀ ਦੇ ਵਿੱਚ ਵੋਟ ਦਾ ਅਧਿਕਾਰ ਤੁਹਾਨੂੰ ਬਾਬਾ ਸਾਹਿਬ ਜੀ ਨੇ ਦਵਾਇਆ। ਉਸ ਤੋਂ ਪਹਿਲੇ ਵੋਟ ਦਾ ਪਾਉਣ ਦਾ ਅਧਿਕਾਰ ਸਿਰਫ ਮੈਟ੍ਰਿਕ ਪਾਸ ਨੂੰ ਸੀ, ਜ਼ਗੀਰਦਾਰ ਨੂੰ ਸੀ, ਜਾਂ ਜਿਹੜੇ ਅੰਗਰੇਜ਼ਾਂ ਦੇ ਗੋ ਜਿਹੜੇ ਰਾਏ ਸਾਹਿਬ ਸੀ ਉਹਨਾਂ ਦੇ ਟਾਊਟ ਕਹਿ ਦਿੰਦੇ ਆ, ਉਹਨਾਂ ਨੂੰ ਸੀ। ਬਾਬਾ ਸਾਹਿਬ ਨੇ ਅੰਗਰੇਜ਼ਾਂ ਨਾਲ ਬਹਿਸ ਕੇ, ਉਹਨਾਂ ਨਾਲ ਗੱਲ ਕਰਕੇ ਸਾਰੇ ਲੋਕਾਂ ਨੂੰ ਵੋਟ ਦਾ ਅਧਿਕਾਰ ਦਵਾਇਆ। ਅੱਜ ਅਸੀਂ ਉਸ ਵੋਟ ਦੇ ਅਧਿਕਾਰ ਨਾਲ ਜਿਹੜਾ ਸਾਨੂੰ ਬਾਬਾ ਸਾਹਿਬ ਜੀ ਨੇ ਦਿੱਤਾ, ਅਸੀਂ ਉਹਦੇ ਨਾਲ, ਉਸ ਹਥਿਆਰ ਨਾਲ ਲੜਨਾ ਤੇ ਇਹ ਪਾਰਟੀਆਂ ਜਿਹੜੀਆਂ ਸੰਵਿਧਾਨ ਖਤਮ ਕਰਨਾ ਚਾਹੁੰਦੀਆਂ, ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ। ਗੱਲ ਮੇਰੇ ਵੀਰ ਬਲਵਿੰਦਰ ਨੇ, ਬੁੱਗੇ ਨੇ ਕੀਤੀ ਵੀ ਬੰਦਾ ਦੇਖਣਾ ਚਾਹੀਦਾ, ਬਿਲਕੁਲ ਸਹੀ ਗੱਲ ਹੈ। ਇੱਕ ਪਾਸੇ ਤੁਸੀਂ ਉਹ ਚੰਨੀ ਨੂੰ ਦੇਖ ਲਓ, ਜਿਨ੍ਹਾਂ ਨੇ ਜਗ੍ਹਾ ਜਗ੍ਹਾ ਪੋਸਟਰ ਲੱਗੇ ਨੇ। ਇੱਕ ਆਈਏਐਸ ਅਫਸਰ ਮੈਡਮ ਸੀਗੇ, ਉਹਨਾਂ ਨੂੰ ਗਲਤ ਮੈਸੇਜ ਲਿਖਦੇ ਸੀ। ਉਸ ਤੋਂ ਬਾਅਦ ਅਮਰਿੰਦਰ ਸਿੰਘ ਜੀ ਮੁੱਖ ਮੰਤਰੀ ਸੀ, ਉਹਨਾਂ ਨੇ, ਦੋਨੇ ਮੀਆਂ ਬੀਬੀ ਆਈਏਐਸ ਅਫਸਰ ਸੀਗੇ, ਉਹਨਾਂ ਨੇ ਜਦੋਂ ਮੁੱਖ ਮੰਤਰੀ ਨੂੰ ਸ਼ਿਕਾਇਤ ਕੀਤੀ ਤੇ ਇਹਨਾਂ ਨੂੰ ਬੁਲਾਇਆ, ਬੁਲਾ ਕੇ ਰਿਟਨ ਦੇ ਵਿੱਚ ਲਿਖਤੀ ਥੱਲੇ ਬਹਿ ਕੇ ਮਾਫੀ ਮੰਗੀ। ਤੇ ਹੁਣ ਵੀ ਕੱਲ੍ਹ ਪਰਸੋਂ ਦੇਖੋ, ਨਾਮ ਨਹੀਂ ਮੈਂ ਲੈਣਾ, ਭਾਵੇਂ ਕਿਸੇ ਪਾਰਟੀ 'ਚੋਂ ਹੋਵੇ, ਵੀਡੀਓ ਦੇਖੀਆਂ ਹੋਣੀਆਂ ਕਿੱਦਾਂ ਚੰਨੀ ਉਹਨਾਂ ਨੂੰ ਕਿੱਦਾਂ ਹੱਥ ਲਾ ਰਿਹਾ। ਦੱਸੋ, ਇਹੋ ਜਿਹਾ ਬੰਦਾ ਜਿਹੜਾ ਇਹ ਤੁਹਾਡੀ ਵੋਟ ਦਾ ਹੱਕਦਾਰ ਹੈਗਾ? ਇਹਨੇ ਕੀ ਕੀਤਾ ਸਮਾਜ ਵਾਸਤੇ, ਮੈਨੂੰ ਦੱਸੋ। ਪਵਨ ਟੀਨੂੰ ਜੀ ਬਾਰੇ ਤਾਂ ਮੈਂ ਬੜੀ ਵਾਰੀ ਦੇਖਿਆ, ਸਾਡੇ ਕਾਲਜ 'ਚ ਸਾਡੇ ਨਾਲ ਸੀਨੀਅਰ ਸੀਗੇ। ਪਹਿਲੇ ਇਹਨਾਂ ਨੇ ਵਿਦਿਆਰਥੀਆਂ ਵਾਸਤੇ ਲੜੇ, ਆਪਣੇ ਸਮਾਜ ਵਾਸਤੇ ਲੜੇ, ਜਿੱਥੇ ਜਿੱਥੇ ਸਮਾਜ ਦਾ ਘਟਾਅ ਹੋਇਆ ਉੱਥੇ ਜਾ ਕੇ ਖੜਾ ਖੜੇ ਹੋਏ। ਇਹਨਾਂ ਨੇ ਲੜਾਈ ਲੜੀ ਗਰੀਬਾਂ ਦੀ।
ਜਦੋਂ ਜਨਤਾ ਨੇ ਇਹਨਾਂ ਨੂੰ ਐਮਐਲਏ ਬਣਨ ਦਾ ਮੌਕਾ ਦਿੱਤਾ, ਦਸ ਸਾਲ ਐਮਐਲਏ ਤੁਹਾਡੇ ਨਾਲ ਹੀ ਗਵਾਂਢ ਆਦਮਪੁਰ 'ਚ ਰਹੇ ਨੇ, ਮੰਤਰੀ ਵੀ ਰਹੇ ਨੇ, ਪਰ ਇਹਨਾਂ ਉੱਤੇ ਇੱਕ ਵੀ ਦੱਸ ਦਿਓ ਵੀ ਕੋਈ ਇੱਕ ਰੁਪਈਏ ਦਾ ਵੀ ਕਦੀ ਲਾਂਛਨ ਲੱਗਾ ਹੋਵੇ, ਦੋਸ਼ ਲੱਗਾ ਹੋਵੇ। ਇਮਾਨਦਾਰੀ ਨਾਲ ਜ਼ਮੀਨ ਤੇ ਲੋਕਾਂ ਦੇ ਕੰਮ ਕੀਤੇ, ਲੋਕ ਅੱਜ ਵੀ ਯਾਦ ਕਰਦੇ ਨੇ। ਪੜ੍ਹੇ ਲਿਖੇ, ਸੂਝਵਾਨ, ਆਪਣੇ ਵਰਗੇ ਪਰਿਵਾਰਾਂ ਚੋਂ ਨਿਕਲੇ ਨੇ। ਜਿੱਦਾਂ ਅਸੀਂ ਆਪਣੇ ਪਰਿਵਾਰ ਨੇ ਨਾ, ਇਦਾਂ ਦਾ ਪਰਿਵਾਰ ਹੀ ਇਹਨਾਂ ਦਾ।